ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ, ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ, ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ। ਮੈਂ ਇੱਕ ਬੜਾ ਸਾਫ਼ ਸ਼ਬਦਾਂ 'ਚ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਠੀ ਨਾ ਕਦੇ ਸੀਗੀ, ਨਾ ਮੇਰੇ ਨਾਂ ਤੇ ਕੋਠੀ ਹੈਗੀ।
ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ? ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ ਪੰਤਾਲੀ ਨੰਬਰ ਤੋਂ ਪੰਜਾਹ, ਇਹ ਪੰਤਾਲੀ ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ।
ਹੁਣ ਤੁਸੀਂ ਰਵਨੀਤ ਬਿੱਟੂ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ। ਰਵਨੀਤ ਬਿੱਟੂ ਨੇ ਕਾਂਗਰਸ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਇਸ ਦੇ ਨਾਲ ਹੀ ਰਵਨੀਤ ਬਿੱਟੂ ਨੇ ਕਾਂਗਰਸ ਪਾਰਟੀ ਕਿਉਂ ਛੱਡੀ ਸੀ ਤਾਂ ਰਵਨੀਤ ਬਿੱਟੂ ਨੇ ਵੱਡਾ ਖੁਲਾਸਾ ਕੀਤਾ ਹੈ। ਰਵਨੀਤ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੋਠੀ ਨੂੰ ਲੈ ਕੇ ਵੱਡੇ ਸਵਾਲ ਵੀ ਚੁੱਕੇ ਨੇ ਤੇ ਦੂਜੇ ਪਾਸੇ ਭਾਜਪਾ ਤੇ ਵਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਨੂੰ ਯਾਦ ਦਿਵਾਇਆ ਕਿ ਉਹਨਾਂ ਦੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਚੰਡੀਗੜ੍ਹ ਵਿਖੇ ਇੱਕ ਘਰ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਜਦੋਂ ਕਦੇ ਉਹਨਾਂ ਦਾ ਚਾਚਾ ਤੇਜ ਪ੍ਰਕਾਸ਼ ਸਿੰਘ ਨੂੰ ਅਲਾਟ ਕੀਤਾ ਗਿਆ ਸੀ ਤਾਂ ਉਹਨਾਂ ਨੇ ਕਿਹਾ ਕਿ ਕਈ ਵਾਰੀ ਯਾਦ ਦਿਵਾਉਣ ਦੇ ਬਾਵਜੂਦ ਪੰਜਾਬ ਦੇ ਰਾਜਪਾਲ ਨੇ ਭਾਜਪਾ ਆਗੂ ਤੋਂ ਇਸ ਸ਼ੀਸ਼ ਮਹਿਲ ਨੂੰ ਖਾਲੀ ਕਰਵਾਉਣ ਵੱਲ ਕਦੇ ਧਿਆਨ ਨਹੀਂ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਸਪਸ਼ਟ ਕਿਹਾ ਕਿ ਉਹਨਾਂ ਤੇ ਉਂਗਲ ਚੁੱਕਣ ਤੋਂ ਪਹਿਲਾਂ ਭਾਜਪਾ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ ਹੈ।
ਜਿਹੜੀ ਜੁੱਤੀਆਂ ਤੇ ਪੁਲਿਸ ਲਾਈ ਜਾ ਰਹੀ ਹੈ ਸੀਐਮ ਦੇ, ਜੁੱਤੀਆਂ ਤੇ ਸਿਕਿਉਰਿਟੀ ਲਾਈ ਜਾ ਰਹੀ ਹੈ ਜਿਹੜੀ ਸੀਐਮ ਦੇ, ਉਹ ਇਸੇ ਕਰਕੇ ਲਾਈ ਜਾ ਰਹੀ ਹੈ। ਪਰ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਲਓ, ਇਹ ਜੁੱਤੀਆਂ ਪੈਣੀਆਂ ਹੀ ਪੈਣੀਆਂ। ਹਜ਼ਾਰ ਰੁਪਈਆ ਨਹੀਂ ਦੇ ਸਕੇ। ਦੂਜੇ ਪਾਸੇ ਸਾਡੇ ਸੀਐਮ ਨੇ ਹਰਿਆਣੇ ਦੇ, ਸਾਲ ਨਹੀਂ ਹੋਇਆ ਲਾਡੋ ਬਹਿਨ, ਲਾਡਲੀ ਬਹਿਨ ਉਹਨਾਂ ਨੇ ਲਾਗੂ ਕੀਤੀ ਸੀ ਇੱਕੀ ਸੌ ਰੁਪਈਆ। ਛੇ ਲੱਖ ਆਪਣੀਆਂ ਮਾਵਾਂ ਭੈਣਾਂ ਦੇ ਸੀਐਮ ਦੇ ਤੁਹਾਡੇ ਚੈਨਲਾਂ ਤੇ ਚੱਲਦਾ ਏ ਆਨਲਾਈਨ, ਉਹਨਾਂ ਨੇ ਛੇ ਲੱਖ ਤੋਂ ਉੱਤੇ ਸਾਡੀਆਂ ਮਾਵਾਂ ਭੈਣਾਂ ਦੇ ਖਾਤੇ 'ਚ ਇੱਕੀ ਸੌ ਰੁਪਈਆ ਆਉਣਾ ਸ਼ੁਰੂ ਹੋ ਗਿਆ। ਤੇ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਬੀਜੇਪੀ ਦੀਆਂ ਸਰਕਾਰਾਂ ਤੇ ਆਮ ਆਦਮੀ ਸਰਕਾਰ 'ਚ ਕੀ ਅੰਤਰ ਆ, ਇਹ ਲੋਕ ਆਪਣੇ ਆਪ ਸਮਝ ਲੈਣ। ਹਜੇ ਵੀ ਕਹਿੰਦੇ ਆ ਵੀ ਅਸੀਂ ਮਾਰਚ 'ਚ ਦਵਾਂਗੇ, ਤੇ ਕਿੰਨੀ ਵਾਰ ਜੇ ਸਰ ਇਹਨਾਂ ਨੂੰ ਸਬਕ ਨਹੀਂ ਸਿਖਾਵਾਂਗੇ ਇਸ ਇਲੈਕਸ਼ਨ 'ਚ, ਇਹਨਾਂ ਦਾ ਹਿਸਾਬ ਨਹੀਂ ਕਰਾਂਗੇ ਇਸ ਇਲੈਕਸ਼ਨ 'ਚ, ਤਾਂ ਮਾਰਚ 'ਚ ਵੀ ਪੈਣਾ ਨਹੀਂਗਾ। ਫਿਰ ਕੋਠੀਆਂ ਦੀ ਗੱਲ ਆ ਕਿਹਦੇ ਵਿੱਚ? ਇੱਕ ਪੰਜਾਬੀ ਨੇ, ਇੱਕ ਦਿੱਲੀ ਵਾਲੇ ਆ। ਇਹ ਕੋਠੀਆਂ ਜਿਹੜੀਆਂ ਇਹ ਪੰਜਾਬੀਆਂ ਲਈ ਬਣੀਆਂ, ਉਹ ਪੰਜਾਬੀਆਂ ਲਈ ਬਣੀਆਂ ਨਾ, ਪਹਿਲਾਂ ਤਾਂ ਇਹ ਗੱਲ ਆ। ਤੇ ਇਹ ਗੱਲਾਂ ਕਹਿ ਕੇ ਅਸੀਂ ਕੇਜਰੀਵਾਲ ਵਾਲੇ ਨੂੰ, ਸਤਿੰਦਰ ਜੈਨ ਨੂੰ, ਸਿਸੋਦੀਏ ਨੂੰ, ਉਹਨਾਂ 'ਚ ਕੋਈ ਅੰਤਰ ਨਹੀਂ ਕੋਠੀਆਂ 'ਚ। ਉਦੋਂ ਬਾਅਦ ਮੈਂ ਅੱਜ ਇਹਨੂੰ ਪੂਰਾ ਨੰਗਾ ਹੀ ਕਰਦਾ ਇਸ ਗੱਲ ਤੇ। ਹੁਣ ਇੱਕ ਤਾਂ ਕਈ ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ 'ਚ ਹੀ ਹੁੰਦਾ, ਸੋਫੀ ਤਾਂ ਹੁੰਦਾ ਨਹੀਂ। ਤੁਸੀਂ ਇਹ ਕੱਢ ਕੇ ਦੇਖਿਓ, ਇਹਨੇ ਇਹ ਗੱਲ ਕਹੀ ਬਈ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ? ਸਿਕਿਉਰਿਟੀ ਦੀ ਰਿਪੋਰਟ ਕਿਹਨੇ ਦਿੱਤੀ? ਕਿਹਨੇ ਦਿੱਤੀ? ਵਿਜੀਲੈਂਸ ਨੇ। ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਿਕਿਉਰਿਟੀ ਰਿਲੇਟਡ ਆ ਉਹ ਜਾਂ ਤਾਂ ਸਿਕਿਉਰਿਟੀ ਵਾਲੇ ਰਿਪੋਰਟ ਦਿੰਦੇ ਆ, ਜਾਂ ਉਹ ਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ, ਜਾਂ ਉਹ ਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ। ਇਹਨੂੰ ਅੱਜ ਤੱਕ ਚਾਰ ਸਾਲ ਹੋ ਗਏ, ਇਹਨੂੰ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਬਾਰੇ ਭਾਈ ਵਿਜੀਲੈਂਸ ਦਾ ਕੀ ਕੰਮ। ਵਿਜੀਲੈਂਸ ਜਿਹੜੀ ਆ ਉਹ ਜਿਹੜਾ ਕਰਪਸ਼ਨ ਹੁੰਦੇ ਆ, ਜਿਹੜੇ ਪੈਸੇ ਆ ਫੜੇ ਜਾਂਦੇ ਆ, ਜਿਹੜੇ ਸਰਕਾਰੀ ਮਹਿਕਮੇ 'ਚ ਘਪਲਾ ਕਰਦੇ ਆ, ਉਹ ਵਿਜੀਲੈਂਸ ਉਹ ਕੰਮ ਕਰਦੀ ਹੈ। ਕਹਿੰਦਾ ਵਿਜੀਲੈਂਸ ਦੀ ਰਿਪੋਰਟ ਆਈ ਹੈ। ਜੇ ਜੇ ਰਿਪੋਰਟ ਆਈ ਹੈ ਵਿਜੀਲੈਂਸ ਦੀ, ਚਲੋ ਵਿਜੀਲੈਂਸ ਦੀ ਮੰਨ ਲੈਂਦੇ, ਦਿਖਾਵੇ ਰਿਪੋਰਟ, ਮੀਡੀਆ ਦੇ ਮੂਹਰੇ ਨਸ਼ਰ ਕਰੇ ਰਿਪੋਰਟ ਵੀ ਕਿਹੜੀ ਰਿਪੋਰਟ ਆਈ ਆ ਵੀ ਜਿਹਨੇ ਦੱਸਿਆ ਵੀ ਕੋਈ। ਦੂਜੀ ਗੱਲ, ਉਹ ਬਟੇਰਿਆ ਜਿਹੜੀ ਕੋਠੀ 'ਚ ਅੱਜ ਸੀਐਮ ਵਾਲੀ 'ਚ ਰਹਿਣਾ ਨਾ, ਇਹ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਇਹ ਕੋਠੀਆਂ 'ਚ ਕੋਈ ਚੀਫ ਮਿਨਿਸਟਰ ਨਹੀਂ ਰਹਿੰਦੇ ਸੀ, ਇਹ 'ਚ ਤੇਰੇ ਵਰਗੇ ਕਬੂਤਰ ਰਹਿੰਦੇ ਸੀ, ਗਵਰਨਰੀ ਰਾਜ ਸੀ ਉਰੇ। ਤੇ ਉੱਨੀ ਸੌ ਬਾਨਵੇਂ 'ਚ ਸਰਦਾਰ ਬੇਅੰਤ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ, ਲੋਕਾਂ ਨੇ ਪੰਜਾਬ ਦੇ ਨੇ ਖੜੇ ਹੋਏ, ਤੇ ਇਹ ਸੀਐਮ ਹਾਊਸ ਉਦੋਂ ਬਾਅਦ ਇਹ ਸੀਐਮ ਹਾਊਸ ਬਣੇ। ਉਦੋਂ ਬਾਅਦ ਬਾਨਵੇਂ ਤੋਂ ਜਦੋਂ ਬਾਅਦ ਅਮਨ ਸ਼ਾਂਤੀ ਆਈ ਪੰਜਾਬ 'ਚ, ਘੁੱਗ ਵਸਿਆ ਪੰਜਾਬ, ਰੰਗਲਾ ਗਿੱਧਿਆਂ ਭੰਗੜਿਆਂ ਦਾ ਪੰਜਾਬ ਮਿਲਿਆ। ਅੱਜ ਮੈਨੂੰ ਪੰਜਾਹ ਬੰਦੇ ਮਿਲੇ ਹੋਣੇ ਆ ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ, ਵੀ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਲਿਆਂਦੀ। ਤੇ ਉਦੋਂ ਬਾਅਦ ਜੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ, ਤਾਂ ਜੇ ਮੁੱਖ ਮੰਤਰੀ ਬਾਦਲ ਸਾਹਿਬ ਬਣੇ, ਕੈਪਟਨ ਸਾਹਿਬ ਬਣੇ, ਤੇ ਅੱਜ ਭਗਵੰਤ ਮਾਨ ਆ, ਇਹ ਤਾਂ ਕੋਠੀਆਂ 'ਚ। ਉਦੋਂ ਬਾਅਦ ਇਹ ਬਿਲਕੁਲ ਝੂਠ, ਮੈਂ ਇਹਦਾ ਬਿਲਕੁਲ ਇਹਨੂੰ ਨੰਗਾ ਕਰਨਾ ਚਾਹੁੰਦਾ। ਇਹਦੇ ਕੋਲ ਕੋਠੀ ਪੰਤਾਲੀ ਨੰਬਰ ਚੀਫ ਮਿਨਿਸਟਰ ਦੀ ਆਪਣੀ ਕੋਠੀ ਆ। ਪੰਤਾਲੀ ਨੰਬਰ ਦੇ ਨਾਲ ਕੋਠੀ ਕਿਹੜੀ ਆ? ਇੱਕ ਨਾਲ ਹੋਰ ਕੋਠੀ ਆ, ਛਿਆਲੀ ਨੰਬਰ ਆ, ਜਾਂ ਉਹ ਜਿਹੜੀ ਪੰਤਾਲੀ ਤੇ ਬਾਅਦ ਅਗਲੀ ਛਿਆਲੀ, ਉਹ ਦੋ ਕੋਠੀਆਂ ਜਿਹੜੀਆਂ ਏ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ। ਉਦੋਂ ਬਾਅਦ ਦੋ ਪਿੱਛੇ ਨੇ ਕੋਠੀਆਂ, ਇੱਕ ਵੀ ਇਹਦਾ ਰਾਜਵੀਰ ਰਹਿੰਦਾ ਜਿਹੜਾ ਇਹਦਾ ਓਐਸਡੀ ਆ, ਜਾਂ ਸੁਖਵੀਰ ਆ ਓਐਸਡੀ, ਉਹ ਚ ਰਹਿੰਦਾ। ਇੱਕ ਚ ਇਹਦਾ ਸਿਕਿਉਰਿਟੀ ਦਾ ਡੀਐਸਪੀ ਤੇ ਐਸਪੀ ਜਿਹੜੇ ਇਹਦੇ ਨਾਲ ਗਨਮੈਨ ਨੇ। ਉਹਨਾਂ ਚਾਰ ਕੋਠੀਆਂ, ਦੋ ਤੇ ਦੋ ਚਾਰ ਹੋ ਗਈਆਂ। ਹੁਣ ਜਿਹੜੀ ਪੰਜਾਹ ਨੰਬਰ ਕੋਠੀ ਆ, ਉਹ ਭਾਈ ਸਾਹਿਬ ਪੰਜ ਸੱਤ ਕੋਠੀਆਂ ਛੱਡ ਕੇ ਉਹ ਕੋਠੀ ਸੀ ਕਿਸੇ ਵੇਲੇ। ਉਹ ਕੋਠੀ ਜਿਹੜੀ ਆ ਉਹ ਕੇਪੀਐਸ ਗਿੱਲ ਪੁਲਿਸ ਲਾਈਨ ਵੀ ਇੱਕ ਪੁਲਿਸ ਦੀ ਉਹ ਬਣੀ ਸੀ। ਉਦੋਂ ਬਾਅਦ ਉਹ ਏਜੀਆਂ ਕੋਲ ਚਲੀ ਗਈ ਕੋਠੀ। ਉਦੋਂ ਬਾਅਦ ਇਹ ਕੋਠੀ ਅਲਾਟ ਹੋ ਗਈ ਇਹਨਾਂ ਦੇ ਪਿਆਰੇ ਰਾਘਵ ਚੱਢਾ ਜੀ, ਉਹ ਰਹੇ। ਹੁਣ ਉਹਨਾਂ ਨੂੰ ਕੱਢਤਾ। ਹੁਣ ਉਹ ਪੰਜਾਹ ਨੰਬਰ ਕੋਠੀ ਆ ਜਿਹੜੀ ਉਹ ਬਣਾਈ ਗਈ ਆ ਇਹਦੇ ਅਰਵਿੰਦ ਕੇਜਰੀਵਾਲ ਲਈ। ਤੇ ਭਾਈ ਉਦੋਂ ਬਾਅਦ ਉਨਤਾਲੀ ਚ ਕੋਠੀ ਦਿੱਤੀ ਇੱਕ ਦੋ ਐਮਐਲਏਆਂ ਦੇ ਨਾਂ ਤੇ, ਦੋ ਐਮਐਲਏਆਂ ਦੇ ਨਾਂ ਤੇ ਮਿਨਿਸਟਰੀ ਕੋਠੀਆਂ ਖਾਲੀ ਕਰਾ ਕੇ ਉਹ ਚ ਇੱਕ ਚ ਜੈਨ ਰਹਿੰਦਾ, ਇੱਕ ਚ ਸਿਸੋਦੀਆ ਰਹਿੰਦਾ। ਦੋ ਹੋਰ ਮੰਤਰੀਆਂ ਨੂੰ ਉੱਥੋਂ ਕੱਢ ਕੇ ਉਹ ਕੋਠੀਆਂ ਦੇ ਵਿੱਚ ਦੋਵਾਂ ਚ, ਤੁਸੀਂ ਸਾਰਿਆਂ ਨੂੰ ਪੁੱਛ ਲਿਓ, ਤੁਹਾਡੇ ਮੀਡੀਆ ਦੇ ਸਾਥੀ ਨੇ, ਮੀਡੀਆ ਦੇ ਸਾਥੀ, ਪ੍ਰੈਸ ਕਾਨਫਰੰਸ ਜਦੋਂ ਹੁੰਦੀ ਆ ਕਿੱਥੇ ਹੁੰਦੀ ਆ? ਉਹ ਵੀ ਇੱਕ ਸਰਕਾਰੀ ਕੋਠੀ 'ਚ ਹੁੰਦੀ ਆ ਕਿ ਨਹੀਂ ਹੁੰਦੀ? ਉਨਤਾਲੀ ਨੰਬਰ 'ਚ ਉਹ ਇੱਕ ਦੱਬੀ ਆ। ਇੱਕ ਚੌਥੀ ਕੋਠੀ ਹੋਰ ਆਪਣੇ ਓਐਸਡੀਆਂ ਨੂੰ ਦਿੱਤੀ ਆ। ਇਸ ਕਰਕੇ ਇੱਕ ਹੋਰ ਮੈਂ ਗੱਲ ਦੱਸਦਾ, ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ। ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ। ਮੈਂ ਇੱਕ ਬੜਾ ਸਾਫ਼ ਸ਼ਬਦਾਂ 'ਚ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਠੀ ਨਾ ਕਦੇ ਸੀਗੀ, ਨਾ ਮੇਰੇ ਨਾਂ ਤੇ ਕੋਠੀ ਹੈ।